ਆ ਦੇਖੋ ਜਨਾਬ, ਆ ਆ ਸੜਕ ਹੈ, ਆ ਆ ਮਟੀਰੀਅਲ ਹੈ, ਆ ਆ ਆ ਮਟੀਰੀਅਲ ਪਿਆ ਹੋਇਆ। ਕਹਿੰਦੇ ਸੜਕ ਅਸੀਂ ਬਹੁਤ ਵਧੀਆ ਬਣਾਈ ਆ। ਆ ਲਓ ਜੀ, ਆ ਦੇਖ ਲਓ, ਆ ਸਾਡਾ ਸਾਥੀ ਕਿਹੜੇ ਲੋਟ ਹੱਥਾਂ ਨਾਲ ਉਹ ਕਰ ਰਿਹਾ, ਦੇਖ ਲਓ ਜੀ। ਦੇਖੋ ਦੇਖੋ ਇਹ ਦੇਖ ਲਓ ਜੀ ਤੁਸੀਂ ਆਪਦੇ ਆਪ। ਫੇਰ ਤੁਸੀਂ ਕਹਿੰਦੇ ਆ ਜੀ ਲੋਕ ਸਾਡੀਆਂ ਸ਼ਿਕਾਇਤਾਂ ਕਰਦੇ ਆ, ਤੇ ਜੀ ਵੀਰ ਜੀ ਕੰਮ ਵਧੀਆ ਨਹੀਂ ਹੋਊ। ਆ ਮੋੜ ਦੇ ਉੱਤੇ ਆ ਇਹ। ਚਲੋ ਛੱਡ ਦਿਓ ਜੀ, ਕਾਹਨੂੰ ਬਾਹਲੀ, ਇਹ ਤਾਂ ਸਾਰੀ ਪੱਟੀ ਜਾਣੀ ਆ। ਰਹਿਣ ਦਿਓ, ਰਹਿਣ ਦਿਓ ਵੀਰ ਵੀਰ ਜੀ, ਨਹੀਂ ਰਹਿਣ ਦਿਓ ਯਾਰ, ਉਹ ਛੱਡ ਦਿਓ ਯਾਰ, ਕਾਹਨੂੰ ਛੱਡ ਦਿਓ ਵੀਰ ਜੀ, ਛੱਡੋ ਯਾਰ, ਇਹ ਤਾਂ ਸਾਰੀ ਇਹ ਤਾਂ ਸਾਰੀ ਪੱਟੀ ਜਾਣੀ ਹੈ, ਇਹਦੇ ਕੋਈ ਨਹੀਂ। ਆ ਆ ਦੇਖੋ ਟਾਇਰਾਂ ਦੇ ਨਿਸ਼ਾਨ ਤਾਂ ਇਹਨਾਂ ਨੂੰ ਕੱਲੇ ਦਿਖਦੇ ਆ ਜੀ। ਇਹ ਮੋੜ ਦਾ ਇੱਕ ਇੱਧਰ ਨੂੰ ਹੋ ਜਾਓ ਜੀ, ਆਹ ਮੋੜ ਆ ਜੀ, ਆਹ ਮੋੜ ਆ ਜੀ ਇਹ। ਇੱਥੋਂ ਐਸ ਲੋਟ ਐ ਟਰੱਕ ਐਸ ਲੋਟ ਐ ਮੁੜਦੇ ਆ ਜੀ। ਆਹ ਦੇਖੋ, ਆਹ ਆਹ ਮੋੜ ਹੈ ਤੇ ਐ ਗੱਡੀਆਂ ਮੁੜਦੀਆਂ ਤੇ ਸੜਕ ਦਾ ਆਹ ਹਾਲ ਹੈ ਜਨਾਬ। ਹੁਣ ਅਸੀਂ ਇਹ ਇਹ ਉੱਪਰੋਂ ਮੰਨ ਵੀ ਨਹੀਂ ਰਹੇ, ਕਹਿੰਦੇ ਜੀ ਇਹ ਮਾੜਾ ਮੋਟਾ ਤਾਂ ਕਿਤੇ ਹੋ ਹੀ ਜਾਂਦਾ। ਆਹ ਦੇਖ ਲਓ, ਲੁੱਕ ਦੀ ਥਾਂ ਤੇ ਥੁੱਕ, ਕਾਲਾ ਤੇਲ ਪਾਇਆ ਹੋਇਆ ਜੀ। ਦੇਖੋ ਆਹ ਪਤਾ ਲੱਗਦਾ ਕਾਲਾ ਤੇਲ ਵੀ ਨਹੀਂ ਹੈ, ਉਹ ਜਿਹੜਾ ਰੇਤੇ ਤੇ ਕਾਲਾ ਤੇਲ ਹੀ ਪਾਇਆ ਹੋਇਆ। ਆਹ ਦੇਖ ਲਓ ਜੀ, ਆਹ ਮਟੀਰੀਅਲ ਦੇ ਵਿੱਚ ਦੇਖ ਲਓ ਬਜਰੀ ਕੋਈ, ਆਹ ਬਜਰੀ ਆ, ਆਹ ਦੇਖੋ ਜੀ, ਆ ਆ ਆ ਆ ਦੇਖੋ, ਆ ਆ ਬਜਰੀ ਆ ਜੀ, ਆਹ ਹਾਲ ਹੈ। ਆਹ ਦੇਖੋ ਜਨਾਬ, ਆ ਆ ਸੜਕ ਹੈ, ਆ ਆ ਮਟੀਰੀਅਲ ਹੈ, ਆ ਆ ਆ ਮਟੀਰੀਅਲ ਪਿਆ ਹੋਇਆ। ਕਹਿੰਦੇ ਸੜਕ ਅਸੀਂ ਬਹੁਤ ਵਧੀਆ ਬਣਾਈ ਆ। ਆ ਲਓ ਜੀ, ਆਹ ਦੇਖ ਲਓ, ਆ ਸਾਡਾ ਸਾਥੀ ਕਿਹੜੇ ਲੋਟ ਹੱਥਾਂ ਨਾਲ ਉਹ ਕਰ ਰਿਹਾ, ਦੇਖ ਲਓ ਜੀ। ਦੇਖੋ ਦੇਖੋ ਇਹ ਦੇਖ ਲਓ ਜੀ ਤੁਸੀਂ ਆਪਦੇ ਆਪ। ਫੇਰ ਤੁਸੀਂ ਕਹਿੰਦੇ ਆ ਜੀ ਲੋਕ ਸਾਡੀਆਂ ਸ਼ਿਕਾਇਤਾਂ ਕਰਦੇ ਆ, ਤੇ ਜੀ ਵੀਰ ਜੀ ਕੰਮ ਵਧੀਆ ਨਹੀਂ ਹੋਊ। ਆ ਮੋੜ ਦੇ ਉੱਤੇ ਆ ਇਹ। ਚਲੋ ਛੱਡ ਦਿਓ ਜੀ, ਕਾਹਨੂੰ ਬਾਹਲੀ, ਇਹ ਤਾਂ ਸਾਰੀ ਪੱਟੀ ਜਾਣੀ ਆ। ਰਹਿਣ ਦਿਓ, ਰਹਿਣ ਦਿਓ ਵੀਰ ਵੀਰ ਜੀ, ਨਹੀਂ ਰਹਿਣ ਦਿਓ ਯਾਰ, ਉਹ ਛੱਡ ਦਿਓ ਯਾਰ, ਕਾਹਨੂੰ ਛੱਡ ਦਿਓ ਵੀਰ ਜੀ, ਛੱਡੋ ਯਾਰ, ਇਹ ਤਾਂ ਸਾਰੀ ਇਹ ਤਾਂ ਸਾਰੀ ਪੱਟੀ ਜਾਣੀ ਹੈ, ਇਹਦੇ ਕੋਈ ਨਹੀਂ। ਆ ਆ ਦੇਖੋ ਟਾਇਰਾਂ ਦੇ ਨਿਸ਼ਾਨ ਤਾਂ ਇਹਨਾਂ ਨੂੰ ਕੱਲੇ ਦਿਖਦੇ ਆ ਜੀ। ਇਹ ਮੋੜ ਦਾ ਇੱਕ ਇੱਧਰ ਨੂੰ ਹੋ ਜਾਓ ਜੀ, ਆਹ ਮੋੜ ਆ ਜੀ, ਆਹ ਮੋੜ ਆ ਜੀ ਇਹ। ਇੱਥੋਂ ਐਸ ਲੋਟ ਐ ਟਰੱਕ ਐਸ ਲੋਟ ਐ ਮੁੜਦੇ ਆ ਜੀ। ਆਹ ਦੇਖੋ, ਆਹ ਆਹ ਮੋੜ ਹੈ ਤੇ ਐ ਗੱਡੀਆਂ ਮੁੜਦੀਆਂ ਤੇ ਸੜਕ ਦਾ ਆਹ ਹਾਲ ਹੈ ਜਨਾਬ। ਹੁਣ ਅਸੀਂ ਇਹ ਇਹ ਉੱਪਰੋਂ ਮੰਨ ਵੀ ਨਹੀਂ ਰਹੇ, ਕਹਿੰਦੇ ਜੀ ਇਹ ਮਾੜਾ ਮੋਟਾ ਤਾਂ ਕਿਤੇ ਹੋ ਹੀ ਜਾਂਦਾ। ਆਹ ਦੇਖ ਲਓ, ਲੁੱਕ ਦੀ ਥਾਂ ਤੇ ਥੁੱਕ, ਕਾਲਾ ਤੇਲ ਪਾਇਆ ਹੋਇਆ ਜੀ। ਦੇਖੋ ਆਹ ਪਤਾ ਲੱਗਦਾ ਕਾਲਾ ਤੇਲ ਵੀ ਨਹੀਂ ਹੈ, ਉਹ ਜਿਹੜਾ ਰੇਤੇ ਤੇ ਕਾਲਾ ਤੇਲ ਹੀ ਪਾਇਆ ਹੋਇਆ। ਆਹ ਦੇਖ ਲਓ ਜੀ, ਆਹ ਮਟੀਰੀਅਲ ਦੇ ਵਿੱਚ ਦੇਖ ਲਓ ਬਜਰੀ ਕੋਈ, ਆਹ ਬਜਰੀ ਆ, ਆਹ ਦੇਖੋ ਜੀ, ਆ ਆ ਆ ਆ ਦੇਖੋ, ਆ ਆ ਬਜਰੀ ਆ ਜੀ, ਆਹ ਹਾਲ ਹੈ। ਆਹ ਦੇਖੋ ਜਨਾਬ, ਆ ਆ ਸੜਕ ਹੈ, ਆ ਆ ਮਟੀਰੀਅਲ ਹੈ, ਆ ਆ ਆ ਮਟੀਰੀਅਲ ਪਿਆ ਹੋਇਆ। ਕਹਿੰਦੇ ਸੜਕ ਅਸੀਂ ਬਹੁਤ ਵਧੀਆ ਬਣਾਈ ਆ। ਆ ਲਓ ਜੀ, ਆਹ ਦੇਖ ਲਓ, ਆ ਸਾਡਾ ਸਾਥੀ ਕਿਹੜੇ ਲੋਟ ਹੱਥਾਂ ਨਾਲ ਉਹ ਕਰ ਰਿਹਾ, ਦੇਖ ਲਓ ਜੀ। ਦੇਖੋ ਦੇਖੋ ਇਹ ਦੇਖ ਲਓ ਜੀ ਤੁਸੀਂ ਆਪਦੇ ਆਪ।
ਫੇਰ ਤੁਸੀਂ ਮ- ਅਹ ਕਹਿੰਦੇ ਆ ਜੀ ਲੋਕ ਸਾਡੀਆਂ ਸ਼ਿਕਾਇਤਾਂ ਕਰਦੇ ਆ, ਤੇ ਜੀ ਵੀਰ ਜੀ ਕੰਮ ਵਧੀਆ ਨਹੀਂ ਹੋਊ। ਆ ਮੋੜ ਦੇ ਉੱਤੇ ਆ ਇਹ। ਚਲੋ ਛੱਡ ਦੋ ਜੀ, ਕਾਹਨੂੰ ਬਾਹਲੀ, ਇਹ ਤਾਂ ਸਾਰੀ ਪੱਟੀ ਜਾਣੀ ਆ। ਰਹਿਣ ਦੋ, ਰਹਿਣ ਦੋ ਵੀਰ, ਵੀਰ ਜੀ, ਨਹੀਂ ਰਹਿ- ਰਹਿਣ ਦੋ ਯਾਰ, ਉਹ ਛੱਡ ਦੋ ਯਾਰ, ਕਾਹਨੂੰ ਛੱਡ ਦੋ ਵੀਰ ਜੀ, ਛੱਡੋ ਯਾਰ, ਇਹ ਤਾਂ ਸਾਰੀ ਰਹਿ- ਇਹ ਤਾਂ ਸਾਰੀ ਪੱਟੀ ਜਾਣੀ ਹੈ, ਇਹਦੇ ਕੋਈ ਨਹੀਂ। ਆ ਆ ਦੇਖੋ, ਟਾਇਰਾਂ ਦੇ ਨਿਸ਼ਾਨ ਤਾਂ ਇਹਨਾਂ ਨੂੰ ਕੱਲੇ ਦਿਖਦੇ ਆ ਜੀ। ਇਹ ਮੋੜ ਦਾ ਇਹ- ਇੱਕ ਮਿ- ਇੱਧਰ ਨੂੰ ਹੋ ਜਾਓ ਜੀ। ਆਹ ਮੋੜ ਆ ਜੀ, ਆਹਾ ਮੋੜ ਆ ਜੀ ਇਹ। ਇੱਥੋਂ ਐਸ ਲੋਟ ਐ ਟਰੱਕ ਐਸ ਲੋਟ ਐ ਮੁੜਦੇ ਆ ਜੀ। ਆਹ ਦੇਖੋ, ਆ ਆ ਮੋੜ ਹੈ ਤੇ ਐ ਗੱਡੀਆਂ ਮੁੜਦੀਆਂ ਤੇ ਸੜਕ ਦਾ ਆਹ ਹਾਲ ਹੈ ਜਨਾਬ। ਹੁਣ ਅਸੀਂ ਇਹ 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 ਉੱਪਰੋਂ ਮੰਨ ਵੀ ਨਹੀਂ ਰਹੇ, ਕਹਿੰਦੇ ਜੀ ਇਹ ਮਾੜਾ ਮੋਟਾ ਤਾਂ ਕਿਤੇ ਹੋ ਹੀ ਜਾਂਦਾ। ਆਹ ਦੇਖ ਲਓ, ਲੁੱਕ ਦੀ ਥਾਂ ਤੇ ਥੁੱਕ, ਕਾਲਾ ਤੇਲ ਪਾਇਆ ਹੋਇਆ ਜੀ। ਦੇਖੋ, ਆਹ ਪਤਾ ਲੱਗਦਾ ਕਾਲਾ ਤੇਲ ਵੀ ਨਹੀਂ ਹੈ, ਉਹ ਜਿਹੜਾ ਰੇਤੇ ਤੇ ਕਾਲਾ ਤੇਲ ਹੀ ਪਾਇਆ ਹੋਇਆ। ਆਹ ਦੇਖ ਲਓ ਜੀ, ਆਹ ਮਟੀਰੀਅਲ ਦੇ ਵਿੱਚ ਦੇਖ ਲਓ ਬਜਰੀ ਕੋਈ, ਆਹ ਬਜਰੀ ਆ। ਆਹ ਦੇਖੋ ਜੀ, ਆ ਆ ਆ ਆ ਆ ਦੇਖੋ, ਆ ਆ ਬਜਰੀ ਆ ਜੀ, ਆਹ ਹਾਲ ਹੈ।